ਅੱਜ ਅਸੀਂ ਆਪਣੇ ਪਰਿਵਾਰ ਦੀਆਂ ਭੈਣਾਂ ਨੂੰ, ਧੀਆਂ ਨੂੰ, ਮਾਵਾਂ ਨੂੰ, ਬੱਚਿਆਂ ਨੂੰ, ਬੱਚੀਆਂ ਨੂੰ ਲੈ ਕੇ ਮੂਵੀ ਦੇਖਣ ਜਾ ਰਹੇ ਹਾਂ। ਅਰਦਾਸ ਫਿਲਮ ਦੇਖਣ ਜਾਣਾ, ਅਰਦਾਸ ਫਿਲਮ। ਬਾਈ ਗਲਤ ਆ ਬਾਈ।
ਕਰਕੇ ਆਏ।
ਅਰਦਾਸ ਕਰੋ ਸਰਬੱਤ ਦੇ ਭਲੇ ਦੀ, ਅਰਦਾਸ ਕਰੋ ਸਰਬੱਤ ਦੇ ਭਲੇ ਦੀ। ਬੋਲੇ।
ਹੈਲੋ ਸਾਧੂ ਅੰਕਲ, ਤੁਸੀਂ ਮੈਨੂੰ ਦੱਸਿਆ ਨਹੀਂ ਕਿ ਤੁਸੀਂ ਮੇਰੇ ਫਰੈਂਡ ਬਣੋਗੇ ਜਾਂ ਨਹੀਂ।
ਇਹ ਪ੍ਰਿੰਸ ਵੀਰੇ ਸਾਡੇ ਬਾਪੂ ਨੇ, ਸਰਪੰਚ ਸਾਹਿਬ ਨੇ ਸਾਡੇ ਦੋਨੇ ਪਰਿਵਾਰ ਦੇ, ਬਾਪੂ ਗੋਪਾਲ ਤੇ ਬਾਪੂ ਰਮੇਸ਼ ਚੰਦ ਸ਼ਰਮਾ ਜੀ। ਮੈਨੂੰ ਉੱਥੇ ਬੈਠੇ ਨੂੰ "ਪਾਪਾ ਲਵ you, papa love you" ਕਹਿ ਰਹੇ ਸੀ। ਉਸ ਚੀਜ਼ ਨੂੰ ਦੇਖ ਕੇ ਮੈਂ ਉੱਠ ਕੇ, ਪਹਿਲਾਂ ਬਾਪੂ ਹੁਣਾਂ ਕੋਲੇ ਬੈਠਾ ਸੀ, ਮੈਂ ਵੀ ਆਪਣੀ ਬੇਟੀਆਂ ਕੋਲੇ ਆ ਕੇ ਬੈਠ ਗਿਆ। ਧੀਆਂ ਬੈਠੀਆਂ ਖੜ੍ਹੀਆਂ ਮੇਰੀਆਂ ਪਿੱਛੇ ਸਾਰੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੁਪਨਿਆਂ ਦੇ ਘਰ ਤੋਂ ਅਸੀਂ ਸੁਪਨਿਆਂ ਦੀ ਉਹ ਉਡਾਨ ਜਿਹੜੀ ਸਾਡੇ ਪਰਿਵਾਰ ਦੇ ਮੈਂਬਰ, ਸਾਡੇ ਬੱਚੇ ਹਮੇਸ਼ਾ ਆਪਣੀਆਂ ਖੁਸ਼ੀਆਂ, ਆਪਣੇ ਹਿੱਸੇ ਦੀਆਂ ਖੁਸ਼ੀਆਂ ਨੂੰ ਮਾਣਨਾ ਚਾਹੁੰਦੇ ਨੇ, ਉਸੇ ਖੁਸ਼ੀ ਦੇ ਵਿੱਚ ਇੱਕ ਛੋਟੀ ਜਿਹੀ ਅੱਜ ਕੋਸ਼ਿਸ਼ ਕੀਤੀ ਆ। ਅਰਦਾਸ 3 ਮੂਵੀ ਜਿਹੜੀ ਆਈ ਆ, ਬੜੀ ਮੈਸੇਜ ਵਾਲੀ ਮੂਵੀ ਆ, ਬੜੇ ਚੰਗੇ ਸੁਨੇਹੇ ਦੇ ਨਾਲ ਉਹ ਫਿਲਮ ਬਣਾਈ ਗਈ ਆ। ਅੱਜ ਅਸੀਂ ਆਪਣੇ ਪਰਿਵਾਰ ਦੀਆਂ ਭੈਣਾਂ ਨੂੰ, ਧੀਆਂ ਨੂੰ, ਮਾਵਾਂ ਨੂੰ, ਬੱਚਿਆਂ ਨੂੰ, ਬੱਚੀਆਂ ਨੂੰ ਲੈ ਕੇ ਮੂਵੀ ਦੇਖਣ ਜਾ ਰਹੇ ਹਾਂ। ਕਰੀਬ 170 ਮੈਂਬਰ ਆ ਸਾਡੇ ਜਿਹੜੇ ਅੱਜ wave mall ਦੇ ਵਿੱਚ ਮੂਵੀ ਦੇਖਣ ਜਾ ਰਹੇ ਆ। ਅਰਦਾਸ ਫਿਲਮ ਦੇਖਣ ਜਾਣਾ, ਅਰਦਾਸ ਫਿਲਮ। ਬਾਈ ਗਲਤ ਆ ਬਾਈ।
ਕਰਕੇ ਆਏ।
ਹਾਂ, ਚਲੋ ਜੀ ਪੁੱਤ, ਕਿਵੇਂ ਆ ਵਧੀਆ? ਜਾ ਭੱਜ ਕੇ, ਜਾ ਭੱਜ ਕੇ। ਓਏ, ਇਹ ਦੂਸਰੀ ਬੱਸ ਆ ਜੀ, ਜਿਹਦੇ ਵਿੱਚ ਸਾਡੇ ਬਾਪੂ ਬਜ਼ੁਰਗ ਸਾਰੇ ਜਾ ਰਹੇ ਨੇ। ਦੋ ਬੱਸਾਂ ਸਾਡੀ ਜੈਸਮੀਨ ਭੈਣ ਆ, ਨਨਕਾਣਾ ਬੱਸ ਸਰਵਿਸ ਵਾਲੇ, ਧੰਨਵਾਦ ਆ ਉਹਨਾਂ ਦਾ, ਜਿਨ੍ਹਾਂ ਨੇ ਇਹ ਹਮੇਸ਼ਾ ਜਦੋਂ ਵੀ ਅਸੀਂ ਉਹਨਾਂ ਨੂੰ ਕਹੀਦਾ ਵੀ ਸਾਨੂੰ ਬੱਸ ਚਾਹੀਦੀ ਹੈ, ਚਾਹੇ ਬੱਚਿਆਂ ਨੂੰ ਘੁਮਾਉਣ ਜਾਣਾ, ਕਿਤੇ ਮੂਵੀ ਦਿਖਾਉਣ ਜਾਣਾ, ਉਹ ਤੁਰੰਤ ਆਪਣੀ ਸੇਵਾ ਲੈਂਦੇ ਆ। ਤੇ ਅੱਜ ਉਹਨਾਂ ਨੇ ਦੋ ਬੱਸਾਂ ਭੇਜੀਆਂ ਤੇ ਇਹ ਬੱਸ ਦੇ ਵਿੱਚ ਸਾਡੇ ਬਾਪੂ ਬਜ਼ੁਰਗ ਨੇ, ਸਾਰੇ ਪਰਿਵਾਰ ਦੇ ਮੈਂਬਰ। ਅਸੀਂ ਕਰੀਬ 2:45 ਵਜੇ ਫਿਲਮ ਸ਼ੁਰੂ ਹੋਣੀ ਹੈ ਜਿਹੜੀ ਦੇਖਣ ਜਾ ਰਹੇ ਹਾਂ ਅਰਦਾਸ 3 ਤੇ wave mall ਦੇ ਵਿੱਚ। ਬਹੁਤ ਬਹੁਤ ਸ਼ੁਕਰੀਆ। ਸਾਡੇ ਬੱਚੇ, ਸਾਡੇ ਬਾਪੂ ਬਜ਼ੁਰਗ, ਸਾਡੇ ਪਰਿਵਾਰ ਦੀਆਂ ਭੈਣਾਂ, ਮਾਵਾਂ ਅੱਜ ਇਹ ਮੂਵੀ ਨੂੰ ਦੇਖ ਕੇ ਕੋਈ ਸੇਧ ਲੈਣਗੀਆਂ, ਕੋਈ ਆਪਣੇ ਮਨ ਦੇ ਵਿੱਚ ਕੋਈ ਵਲਵਲਾ ਜਿਹੜਾ ਉਹਨੂੰ ਹੋਰ ਬਲ ਮਿਲੂਗਾ, ਸੇਵਾ ਦਾ ਕੋਈ ਨਾ ਕੋਈ ਸੰਕਲਪ ਬਣੂਗਾ। ਅਰਦਾਸ ਕਰਿਓ, ਇਸ ਅਰਦਾਸ 3 ਮੂਵੀ ਨੂੰ ਦੇਖ ਕੇ ਸਾਡੇ ਪਰਿਵਾਰ ਦੇ ਮੈਂਬਰਾਂ ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you Nishi ਭੈਣ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਛਾਬੜਾ ਭੈਣ ਜੀ ਦਾ, ਬਾਕੀ ਸਾਰੇ ਤੁਹਾਡੇ ਜਿੰਨੇ ਵੀ ਟੀਮ ਦੇ ਮੈਂਬਰ ਨੇ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਅੱਜ ਅਰਦਾਸ 3 ਮੂਵੀ ਦੇਖਣ ਨੂੰ ਸਾਨੂੰ ਤੁਸੀਂ ਸਾਡੇ ਪਰਿਵਾਰ ਨੂੰ ਇੱਥੇ ਸੱਦਾ ਦਿੱਤਾ। ਤੇ ਰਾਜੂ ਚੱਢਾ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਸ ਪਰਿਵਾਰ ਨੂੰ ਆਪਣੇ ਪਰਿਵਾਰ ਦੇ ਨਾਲ ਜੋੜਿਆ। ਵੈਸਟਰਨ ਮਾਲ ਦੇ ਵਿੱਚ ਤੁਸੀਂ ਪਹਿਲਾਂ ਵੀ ਸਾਨੂੰ ਮੂਵੀ ਦੇਖਣ ਦਾ ਮੌਕਾ ਦਿੱਤਾ, ਇਸ ਵਾਰ ਫੇਰ ਅਰਦਾਸ 3 ਦੇਖਣ ਆਏ ਆ ਸਾਡੇ ਬੱਚੇ, ਪਰਿਵਾਰਕ ਮੈਂਬਰ। Thank you. ਤੁਹਾਡੇ ਪਰਿਵਾਰ ਨੂੰ ਮਹਾਰਾਜ ਚੜ੍ਹਦੀਆਂ ਕਲਾਂ, ਤੰਦਰੁਸਤੀਆਂ ਬਖਸ਼ਣ। ਆਸ਼ੀਸ਼ ਚੱਢਾ ਜੀ ਦਾ ਬਰਥਡੇ ਆ, ਤੁਹਾਡੀ ਬੇਟੀ ਦਾ, ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਤੰਦਰੁਸਤੀਆਂ ਬਖਸ਼ਣ। ਤੇ thank you, ਸ਼ੁਕਰੀਆ ਬਹੁਤ ਬਹੁਤ। ਤੇ ਅੱਜ ਅਸੀਂ ਕਰੀਬ 200 ਮੈਂਬਰ ਪਰਿਵਾਰ ਦੇ ਸੁਪਨਿਆਂ ਦੇ ਘਰ ਤੋਂ ਆਏ ਆ ਮੂਵੀ ਦੇਖਣ ਵਾਸਤੇ। ਤੇ ਮੂਵੀ ਦਾ ਸਾਰਾ ਖਾਣ ਪੀਣ ਦਾ ਸਾਰਾ ਖਰਚਾ, ਟਿਕਟ ਦਾ, ਪੂਰਾ ਹਾਲ ਬੁੱਕ ਕਰਵਾਇਆ ਨਿਸ਼ੀ ਭੈਣ ਜੀ ਵੱਲੋਂ ਹੋਇਆ। Thank you very much. Waheguru ji ਕਾ ਖਾਲਸਾ, ਵਾਹਿਗੁਰੂ ਜੀ। ਬੋਲੇ ਸੋ ਨਿਹਾਲ।
ਬੱਚੇ ਅੱਗੇ ਕਰਾਈਏ।
ਸਤਿ ਸ੍ਰੀ ਅਕਾਲ। ਆਜੋ ਵੀ ਆਜੋ ਸਾਰੇ ਜਾਣੇ। ਪੌੜੀ ਪੌੜੀ ਚੜ੍ਹਦਾ ਜਾ, ਵਾਹਿਗੁਰੂ ਵਾਹਿਗੁਰੂ ਕਰਦਾ ਜਾ। ਹੁਣ ਆਪਾਂ ਸਾਰਿਆਂ ਨੇ ਮੂਵੀ ਇੰਜੋਏ ਕਰਨੀ ਆ ਆਰਾਮ ਨਾਲ ਬੈਠ ਕੇ। ਇਸ ਮੂਵੀ ਤੋਂ ਆਪਾਂ ਕੋਈ ਸਿੱਖਿਆ ਲੈਣੀ ਆ। ਇਹ ਮੂਵੀ ਦੇ ਵਿੱਚ ਆਪਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਸਮਝਾਈਆਂ ਗਈਆਂ ਵਾ ਵੀ ਕਿੱਦਾਂ ਮਾਂ-ਬਾਪ ਦੇ ਨਾਲ ਆਪਾਂ ਰਹਿ ਸਕਦੇ ਆਂ, ਕਿੱਦਾਂ ਬੱਚਿਆਂ ਦੇ ਨਾਲ ਮਾਂ-ਬਾਪ ਰਹਿ ਸਕਦੇ ਨੇ। ਆਪਾਂ ਅੱਜ ਸਾਰੇ ਇੱਥੇ ਆਏ ਆ, ਆਪਾਂ ਇਸ ਮੂਵੀ ਤੋਂ ਕੋਈ ਲੈਸਨ
ਜਗਤ ਤਮਾਸ਼ਾ ਰੱਜ ਰੱਜ ਤੱਕੋ, ਤੱਕਦੀਆਂ ਤੱਕਦੀਆਂ ਥੱਕੋ।
53 ਸਾਲਾਂ ਤੋਂ ਸੇਮ ਉਸੇ ਤਰ੍ਹਾਂ ਦੇ ਪੁੱਤ ਨੂੰ ਆਪਣੇ ਨੂੰ ਪਾਲ ਰਹੀ ਆ। 100% ਡਿਸੇਬਲ, ਸਿਰਫ ਇੰਨਾ ਹਿੱਸਾ ਉਹਦਾ ਕੰਮ ਕਰਦਾ। ਇਹ ਵੀਰਾ ਵਾ, ਇਹਦਾ ਨਾਂ ਵੀ। ਇਸ ਮਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ। ਇਹ ਇਕੱਲੀ ਮਾਂ ਹੁਣ ਕਿਵੇਂ ਨਿਭਾਉਂਦੀ ਆ, ਕਿਵੇਂ ਇਹਨੂੰ ਰੋਟੀ ਖਵਾਉਂਦੀ ਆ, ਕਿਵੇਂ ਇਹਨੂੰ ਸਾਫ਼ ਸਫਾਈਆ ਕਰਦੀ ਆ, ਇਹ ਜਾਂ ਇਹ ਜਾਣਦੀ ਆ ਜਾਂ ਤਾਂ ਰੱਬ ਜਾਣਦਾ। ਮੈਂ ਇਸ ਮਾਂ ਦੇ ਘਰ ਉਧਰ ਨੂੰ ਹੋ ਜਾ ਪਾਪਾ। ਮੈਂ ਬੈਠ ਸਕਦਾ? ਚੱਲ ਵੀਰੇ, ਗੱਡੀ ਖਿੱਚ ਦੇ ਕਰਾਂ ਹੁਣ ਦਿੱਲੀ ਨੂੰ।